ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਫਿਰੋਜ਼ਪੁਰ ਜ਼ਿਲ੍ਹੇ ਦੀ ਬੁੱਕਲ ਦਾ ਨਿੱਘ ਮਾਣਦਾ ਪਿੰਡ ਵਾੜਾ ਭਾਈ ਕੇ ਪਿੰਡ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ। ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਪੰਮੇ ਬਾਈ ਦਾ ਨਾਮ ਆ ਤੇ ਵਪਾਰ ਦਾ ਬਾਈ ਦਾ ਕੰਮ ਆ। ਔਰ ਕਾਫੀ ਲੰਮਾ ਸਮਾਂ ਪਹਿਲਾਂ ਵੀਡੀਓ ਬਣਾਈਆਂ ਸੀ ਔਰ ਉਸ ਤੋਂ ਬਾਅਦ ਫਿਰ ਦਿੱਕਤ ਆ ਗਈ ਬਾਈ ਦੇ ਚੂਲੇ ਦੀ। ਹੁਣ ਬਾਈ ਨੇ ਆਪਰੇਸ਼ਨ ਕਰਾ ਕੇ ਆਪਦਾ ਸਫਲ ਪੂਰਨ ਕੰਮ ਕੀਤਾ ਵਾ ਮਿੱਤਰੋ ਫਿਰ ਸ਼ੁਰੂ। ਔਰ ਤੁਹਾਡੀਆਂ ਦੁਆਵਾਂ ਸਦਕਾ, ਤੁਹਾਡੀ ਪਿਆਰ ਸਦਕਾ ਬਾਈ ਨੇ ਆਪਦਾ ਜਿਹੜਾ ਆਪਰੇਸ਼ਨ ਕਰਾਇਆ ਔਰ ਹੋਇਆ ਵੀ ਸਫਲ ਪੂਰਨ ਔਰ ਬਹੁਤ ਵਧੀਆ। 3 ਕੁ ਮਹੀਨਿਆਂ ਦੇ ਵਿੱਚ ਬਾਈ ਫਿਰ ਆਪਦੀ ਲਾਈਨ ਆ ਜਿਹੜੀ ਉਹ ਕੰਮ ਵਾਲੇ ਪਾਸੇ ਨੂੰ ਵਧਿਆ। ਅੱਜ ਪਹਿਲੀ ਜਿਹੜੀ ਉਸ ਤੋਂ ਬਾਅਦ ਆਪਾਂ ਵੀਡੀਓ ਤੁਹਾਡੇ ਰੂਬਰੂ ਕਰਾਂਗੇ। ਉਸ ਤੋਂ ਪਹਿਲਾਂ ਜਿੱਦਣ ਆਪਰੇਸ਼ਨ ਕਰਾਉਣਾ ਸੀ ਇੱਕ ਉਦਣ ਵੀਡੀਓ ਤੁਹਾਡੇ ਰੂਬਰੂ ਕੀਤੀ ਸੀ, ਗਾਂ ਵੇਚੀ ਸੀਗੀ। ਅੱਜ ਫਿਰ ਤੁਹਾਨੂੰ ਪਹਿਲਣ ਵੈੜ ਬਿਲਕੁਲ ਪੰਮੇ ਬਾਈ ਦੇ ਕੋਲੇ ਤਾਜੀ ਸੂਈ ਸਵਾਈ ਵੱਛੀ ਆ, ਕਰਦੇ ਗੱਲਬਾਤ ਆਪਾਂ ਬਾਈ ਦੇ ਨਾਲ, ਸਾਰੀ ਜਾਣਕਾਰੀ ਲੈ ਦੂੰਗਾ ਤੁਹਾਨੂੰ ਮਿੱਤਰੋ। ਪੰਮੇ ਬਾਈ ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਬਾਈ?
ਵੀਰੇ ਸਤਿ ਸ਼੍ਰੀ ਅਕਾਲ। ਬਹੁਤ ਵਧੀਆ ਬਾਈ, ਚੜ੍ਹਦੀ ਕਲਾ।
ਸਿਹਤਾਂ ਠੀਕ ਆ ਮੇਰੇ ਭਰਾ ਦੀਆਂ?
ਹਾਂ ਬਾਈ ਬਹੁਤ ਵਧੀਆ, ਵਾਹਿਗੁਰੂ ਦੀ ਕਿਰਪਾ।
ਠੀਕ ਆ, ਉੱਥੇ ਹੀ ਰੁਕ ਜੀ ਬਈ ਪਿੱਛੇ ਮਾੜਾ ਜਿਹਾ।
ਅੱਛਾ ਅੱਛਾ, ਬਹੁਤ ਬਾਈ, ਬਹੁਤ ਬਾਈ, ਬਹੁਤ ਸੋਹਣਾ ਹੋ ਗਿਆ।
ਤੇ ਆਪਰੇਸ਼ਨ ਬਾਈ ਕਿਵੇਂ ਹੋ ਗਿਆ, ਸਫਲ ਪੂਰਾ? ਚਲੋ ਸ਼ੁਕਰ ਆ। ਹੁਣ ਤਾਂ ਨਹੀਂ ਫਿਰ ਤਕਲੀਫ ਬਾਈ ਕੋਈ?
ਨਾ ਬਾਈ ਕੋਈ ਤਕਲੀਫ ਨਹੀਂ, ਮੈਂ ਨਾ ਮਤਲਬ ਹੀ ਨਹੀਂ ਕੋਈ।
ਹੁਣ ਪੀੜ ਪੂੜ ਦੀ ਦਿੱਕਤ? ਬਸ ਸ਼ੁਕਰ ਆ ਭਰਾਵਾ, ਨਹੀਂ ਤਾਂ ਅੱਧਾ ਤਾਂ ਤੂੰ ਪੀੜ ਨਾਲ ਹੀ ਹੋਇਆ ਪਿਆ।
ਹਾਂ ਬਾਈ ਬਹੁਤ ਔਖਾ ਸੀ ਬਾਈ, ਮੈਨੂੰ 3 ਸਾਲ ਹੋ ਗਏ।
ਹੂੰ ਹੂੰ ਚਲੋ ਪੰਮੇ ਬਾਈ ਆਖਿਆ ਹੀ ਨਾ ਹੁਣ ਤੇਰਾ ਆ ਵੀ ਹੁਣ ਕੰਮ ਕੁਮ ਕਰਕੇ ਪੈਸੇ ਤਾਂ ਚਲੋ ਜਿਹੜੇ ਚੜੇ ਆ ਲੈ ਜਾਣਗੇ ਪਏ।
ਕੰਮ ਹੁਣ ਬਾਈ ਜਵਾਕ ਨਿਆਣਾ ਹੁਣ ਆਪੇ ਹੌਲੀ ਹੌਲੀ ਚਲੋ।
ਹਾਂ ਹਾਂ ਸਹੀ ਆ ਬਾਈ।
ਹਾਂ
ਤੇ ਬਣੀ ਰਿੰਗ ਬੰਦ ਕਰੀਏ ਨੇ ਪਾਸੇ ਤੋਂ। ਹਾਂ ਤੇ ਬਾਈ ਪੰਮੇ ਇਹ ਜਿਹੜੀ ਵੈੜ ਲਿਆਇਆ ਫਿਰ ਇਹ ਸ਼ੁਰੂਆਤੀ ਵੈੜ ਹੀ ਆਪਰੇਸ਼ਨ ਤੋਂ ਬਾਅਦ ਹਨਾ, ਪਹਿਲੀ ਆ?
ਹਾਂਜੀ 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 ਹਾਂਜੀ।
ਠੀਕ ਆ। ਤੇ ਪੰਮੇ ਬਾਈ ਕਿੰਨਵਾਂ ਸੂਆ, ਪਹਿਲਾਂ ਨਹੀਂ ਬਾਈ?
ਪਹਿਲਾ ਸੂਆ ਸੂਈ ਬਾਈ, ਇਹ ਚੌਗੀ ਆ ਵੀਰੇ, ਚੌਗੀ।
ਦੰਦੋ ਕਿਵੇਂ ਆ ਬਾਈ? ਹੈ ਚੌਗੀ।
ਹਾਂ
ਪੰਮੇ ਬਾਈ ਤੇਰੇ ਤਜਰਬੇ ਮੁਤਾਬਕ ਦੁੱਧ ਕਿੰਨਾ ਦੇ ਜੂਗੀ ਬੱਚੇ?
ਬਾਈ ਦੁੱਧ ਦੇ ਦੂਗੀ 15-16 ਕਿਲੋ, 10 ਕਿਲੋ ਦੁੱਧ ਤਿਆਰ ਆ ਹੁਣ।
ਦੇ ਜੂਗੀ ਨਾ ਹਨਾ? ਹੂੰ ਬਾਕੀ ਨਵਾਂ ਹਾਣ ਆ।
ਹਾਂ ਤੇ
ਹੂੰ ਹੂੰ ਤੇ ਪੰਮੇ ਬਾਈ ਚਵਾਈ ਚਵਾਈ ਕਿਵੇਂ ਲੱਗੀ ਇਹਨੂੰ?
ਬਹੁਤ ਓਕੇ ਆ ਬਾਈ, ਬੜੀ ਠੰਡੀ ਆ।
ਉਹ ਵੱਛੀ ਜੈਲੀ ਬਹੁਤ ਆ ਹਨਾ।
ਹਾਂ ਜੇਰ ਜੂਰ ਕਰ ਲ।
ਵੱਛਾ ਦੇਗੀ ਕਿ ਵੱਛੀ ਬਾਈ?
ਬੱਚਾ ਬਾਈ, ਬੱਚਾ।
ਅੱਛਾ ਵੱਛਾ ਦੇਗੀ ਬਾਈ, ਠੀਕ ਆ।
ਹਾਂ
ਤੇ ਪੰਮੇ ਬਾਈ ਫਿਰ ਹੁਣ ਇਹਨੂੰ ਵੇਚਣਾ ਆਪਾਂ ਹੈ, ਤੇ ਇਹਦਾ ਰੇਟ ਕੀ ਤੈਅ ਕਰੀਏ ਯਾਰ? ਦੇਣ ਲੈਣ ਦੇ ਵਾਲਾ ਪੰਮੇ ਬਾਈ ਬਾਲੇ ਹੜੱਪੇ ਨਾ ਮਾਰੀ, ਅੱਗੇ ਵੇਲਾ ਤੂੰ ਮਸਾ ਬਚਿਆ, ਬਸ ਉਹਨਾਂ ਰੋਟੀ ਕੋ ਕਮਾਈ ਜਾਈ ਮੇਰਾ ਬਾਈ ਬਣ ਕੇ, ਠੀਕ ਆ। ਇਹ ਫਿਰ ਗਿਲਾ ਗੁੱਸਾ ਵੀ ਨਾ ਕਰੀ ਮੇਰੀ ਗੱਲ ਦਾ ਵੀ ਇਹਨੇ ਇਹ ਗੱਲ ਕਹੀ ਆ।
ਨਹੀਂ ਨਹੀਂ ਗੁੱਸਾ ਨਹੀਂ ਬਾਈ, ਨਹੀਂ ਨਹੀਂ ਠੀਕ ਆ, ਚਲੋ ਨਹੀਂ ਸਿਆਣੀ ਗੱਲ ਥੋੜੀ।
ਹਾਂ ਬਾਈ, ਕਿਉਂਕਿ ਜਿਹੜਾ ਬਾਹਲਾ ਹੜੱਪੇ ਮਾਰਨਾ ਨਾ ਯਾਰ ਉਹ ਵੀ ਕਿਤੇ ਨਾ ਕਿਤੇ ਨਿਕਲ ਜਾਂਦਾ।
ਚੋਣ ਬਾਈ ਠੰਡੀ, ਚੋਣ ਬੜਾ, ਆਪਾਂ ਤੈਨੂੰ ਵਿਖਾਈ ਦੇਣੀ ਹੁਣ ਚੋ ਕੇ ਆਪਾਂ, ਤੇ ਬਹੁਤ ਠੰਡੀ ਆ।
ਹੂੰ ਹੂੰ ਠੀਕ ਆ ਬਾਈ। ਲਾਈ ਕਾਲੀ ਬੱਚਾ ਛੱਡੀ, ਲਾ ਦੇ ਬੱਚਾ ਕਾਲੀ ਛੱਡ ਦੇ।
ਤੇ ਕੱਲ 10 ਵਜੇ ਸੂਈ ਹੈ, ਜੇ ਡੰਨ ਪਈ ਇਹਦੀ।
ਠੀਕ ਆ ਬਾਈ।
ਹਾਂ ਜੇ ਦੀ ਆਪਣੇ ਕੋਲ ਵੀਡੀਓ ਵੀ ਹੈਗੀ ਆ।
ਤੇ ਬਸ ਠੀਕ ਆ, ਉਹ ਤੁਸੀਂ ਜਿਹੜਾ ਭਰਾ ਮੰਗਾਊਗਾ ਉਹ ਦੇ ਦਿਓ, ਆਪਾਂ ਬਣਾ ਨਹੀਂ ਸਕਦੇ।
ਹਾਂ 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 ਆ ਇੱਕ ਪਾਸੇ ਨਾ ਭਲ ਕਰ ਗਈ ਕੱਲ ਨਾ, ਇਹਨੂੰ ਮੈਂ ਥੋੜੀ ਖੰਡ ਪਾ ਬੈਠਾ ਤੇ ਉਹ ਮੈਂ ਉਹਦੇ ਨਾਲ ਥੋੜੀ ਭਲ ਕਰ ਗਈ ਪਰਲੇ ਪਾਸੇ।
ਬੰਨਦੇ ਵੀਰੇ ਭਾਲੀ ਇੱਕ ਪਾਸੇ ਆ ਤਾਂ ਹੁਣ। ਹੂੰ ਹਾਂ ਭਾਲਾ ਪਰਲੇ ਪਾਸੇ।
ਹਾਂ
ਤੇ ਬਾਈ ਪੰਮੇ ਫਿਰ ਕਿੰਨੇ ਦੀ ਦੇ ਦਈਏ ਯਾਰ?
ਬਾਈ ਜੇ ਤਾਂ ਕੋਈ ਆਨਲਾਈਨ ਵੀਰ ਮੰਗਾਊਗਾ ਕੋਈ ਤੇ ਵੈੜ ਭੇਜਦੇ ਆ 53,000 ਦੀ।
ਠੀਕ ਆ।
ਠੀਕ ਆ, ਤੇ ਜੇ ਮੇਰੇ ਵੀਰ ਨੇ ਇੱਥੋਂ ਲੈ ਕੇ ਜਾਣੀ ਆਪਦੀ ਖੇਚਲ ਕਰਕੇ, ਦੋ ਟਾਈਮ ਚੋਲੇ ਤਿੰਨ ਚ ਹਨਾ, ਤੇ 50,000 ਦੀ ਵੈੜ ਦੇ ਦਿਆਂਗੇ।
ਹਾਂ ਹਾਂ, ਓਕੇ, ਠੀਕ ਆ ਬਈ।
ਹਾਂ
ਤੇ ਜੇ ਕੋਈ ਆਨਲਾਈਨ ਮੰਗਾ ਲੇ ਉਹਨਾਂ ਨੂੰ ਵੀ 50 ਦੀ ਦੇ ਦਈਏ ਯਾਰ, ਮੰਨ ਲਾ ਕਿਰਾਇਆ ਭਾੜਾ ਆਪੇ ਦੇ ਦੇਣਗੇ ਅਗਲੇ ਯਾਰ।
ਹਾਂ, ਕਿਰਾਇਆ ਭਾੜਾ ਆਪੇ ਦੇ ਦੇਣਾ। ਹਾਂ, ਕਿਰਾਇਆ ਭਾੜਾ ਆਪੇ ਦੇ ਦੇਣਾ 50 ਦੀ ਆਪਾਂ ਉਹਨਾਂ ਨੂੰ ਕਹਾਂ।
ਹਾਂ ਬਸ ਠੀਕ ਆ, ਬਸ ਠੀਕ ਆ, ਕੋਈ ਚੰਗੀ ਮਾੜੀ ਨਹੀਂ ਬਈ, ਇਹੋ ਜਿਹੀ ਤੋਕੜ ਗੱਭਣ ਕਰਕੇ ਵੀ 40-45 ਨੂੰ ਵੱਛੀ ਵਿਕ ਜਾਂਦੀ ਆ।
ਹਾਂ, ਨਹੀਂ ਨਹੀਂ, ਹਾਂ ਹਾਂ, ਵੱਛਾ ਦਿੱਤਾ ਵੀਰੇ ਨੇ।
ਹੂੰ, ਵੱਛਾ ਦੇਗੀ ਬਈ। ਹੂੰ,
ਤੇ ਚਵਾਈ ਚੁਈ ਤੇ ਨਿਆਣਾ ਨੂੰ ਮੈਂ,
ਉਹਦਾ ਆਪਾਂ ਵਿਖਾਈ ਦਿੰਦੇ ਆ ਬਈ। ਕਾਲੀ ਮਾੜੀਆਂ ਜੇ ਗੋਡੇ ਪਾਸੇ ਕਰ ਲਈ ਮੇਰਾ ਬਾਈ।
ਹਾਂ ਨਿਆਣਾ ਹੀ ਪਵਾ ਕੇ ਵਿਖਾ ਦਿੰਦੇ ਆਪਾਂ।
ਹੂੰ, ਵਾਕਈ ਵੱਛੀ ਨੂੰ ਚਵਾ ਚਵੂ ਬਹੁਤ ਚੰਗਾ। ਦੂਜੇ ਥਾਂ ਤੇ ਮਾਰਦੇ ਕਾਲੀ ਵੀਰੇ।
ਕਈ ਵਾਰ ਹੁੰਦਾ ਆਪਾਂ ਨਿਆਣਾ ਹੀ ਪਾ ਕੇ ਵਿਖਾ ਦਿੰਦੇ ਹਨਾ,
ਠੀਕ ਆ ਬਾਈ ਕਾਲੀ ਵੀਰੇ, ਓਕੇ ਵੀਰੇ। ਤੇ ਕਾਲੀ ਬਾਈ ਫਿਰ ਹੁਣ ਮਾਨਤਾਨ ਇਹਦੇ ਵਿੱਚੋਂ ਹੋ ਜਾਊਗਾ ਫਿਰ ਕਿ ਨਹੀਂ ਕਰਦੇ?
ਨਿਆਣਾ ਹੀ ਪਾ ਤਾ ਆਪਾਂ। ਇਹ ਤੋਂ ਬਾਈ 500 ਰੁਪਈਆ ਛੱਡ ਦਿਆਂਗੇ,
ਹਾਂ ਠੀਕ ਆ, ਚੱਲ ਕੋਈ ਨਾ ਬਈ।
ਕਰ ਦਿਆਂਗੇ 1000 ਹੀ ਕਰ ਦਿਆਂਗੇ ਯਾਰ, ਕੀ ਇਹਦੇ 'ਚ ਹਨਾ।
ਠੀਕ ਆ ਬਾਈ, ਠੀਕ ਆ, ਨਾ ਠੀਕ ਆ। ਤੇ ਪੰਮੇ ਬਾਈ ਨੰਬਰ ਆਪਣਾ ਕਿੰਨਾ ਸੀ?
94174 79427, 94174 79427।
ਹੂੰ, ਇੱਕ ਵਾਰੀ ਹੋਰ ਬੋਲ ਦੀ ਵੀਰੇ। ਹਾਂਜੀ ਠੀਕ ਆ ਬਈ, ਇਸ ਨੰਬਰ ਤੇ ਕਰਨੀ ਮਿੱਤਰੋ ਤੁਸੀਂ ਬਾਈ ਨਾਲ ਗੱਲਬਾਤ।
ਹਾਂਜੀ, ਕਾਲੀ ਸਾਈਡ ਤੇ ਉਹ ਮਾੜਾ ਜਿਹਾ 27।
9417489427, 9417489427।
ਹਾਂ।
ਪਹਿਲਾ ਸੂਆ ਵੈੜ, ਕੱਲ ਦੀ ਸੂਈ, ਜੇਰ ਵਗੈਰਾ ਡਨ। ਗੱਲ ਸਾਰੀ ਤੁਹਾਨੂੰ ਵਿੱਚ ਵੀਡੀਓ ਦੇ ਦੱਸ ਦਿੱਤੀ, ਅਗਲੀ ਕਾਰਵਾਈ ਤੁਸੀਂ ਕਰਨੀ ਹੈ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।